ਬੀਟੀ ਜੀ, ਅੱਜ ਕੀ ਮਸਲਾ ਹੋਇਆ, ਕੀ ਕਹਿਣਾ ਚਾਹੋਗੇ ਅੱਜ?
ਹਾਂਜੀ, ਆਪਣਾ ਨਾਮ ਜੀ?
ਮੇਰਾ ਨਾਮ ਨੀਟੂ ਸਕਸੈਨਾ ਜੀ, ਵਾਰਡ ਨੰਬਰ 19 ਆਪਣਾ ਇਹ। ਇੰਦਰਾ ਬਸਤੀ।
ਅੱਜ ਉਹਦੇ ਇਕੱਠ ਹੋ ਰਿਹਾ, ਕਿਵੇਂ ਕੀ ਗੱਲ ਹੈਗੀ?
ਇਹ ਤਕਰੀਬਨ 2 ਘੰਟੇ ਪਹਿਲਾਂ ਅੰਦਾਜ਼ਾ ਉਰੇ ਇੱਕ ਮੁੰਡੇ ਲੜ ਪਏ ਜੀ ਆਪਸ 'ਚ।
ਅੱਛਾ ਜੀ।
ਇੱਕ ਦੱਸਦੇ ਨੇ ਉਰੇ, ਹੁਣ ਅਸੀਂ ਵੀ ਮੌਕੇ ਤੇ ਹੈ ਨਹੀਂ ਸੀ ਲੜਾਈ 'ਚ, ਤੇ ਹੁਣ ਉਹ ਦੱਸ ਰਹੇ ਨੇ ਵੀ ਤਿੰਨ ਭਰਾ ਨੇ।
ਅੱਛਾ ਜੀ।
ਉਹਨਾਂ ਨੇ ਇੱਕ ਮੁੰਡਾ ਉਰੇ ਆਪਣੇ ਰੇਗਰ ਬਸਤੀ ਦਾ ਮੁੰਡਾ ਮੂਲਚੰਦ ਦਾ, ਤੇ ਮਾਨਿਆ ਮਾਨਿਆ ਕਹਿੰਦੇ ਉਹਨੂੰ।
ਹਾਂਜੀ। ਠੀਕ ਹੈ।
ਉਹਦੇ ਉਰੇ ਰਾਹੁਲ ਹੈ ਪੱਕਾ ਨਾ ਉਹਦਾ, ਉਰੇ ਰੋਟ ਉਹ ਖਾਣਾ ਸੀ ਮੋਮੋਸ।
ਅੱਛਾ ਜੀ।
ਉਹਨੂੰ ਘੇਰ ਕੇ ਤਿੰਨਾਂ ਨੇ ਭਾਈਆਂ ਨੇ ਕੁੱਟਿਆ ਤੇ ਉਹਨਾਂ ਨੇ ਆਪਣੇ ਖਪਰਾ ਹੋ ਗਿਆ, ਰਾੜਾ ਹੋ ਗਿਆ, ਰਾੜਾ ਨਾਲ ਕੁੱਟਿਆ ਉਹ, ਜਿਹਦੇ ਕਰਕੇ ਉਹਦੀ ਗਰਦਨ ਦੀ ਸ਼ਾਇਦ ਸਾਨੂੰ ਲੱਗਦਾ ਵੀ ਅਸੀਂ ਜਿਹੜੀ ਹਾਲਤ ਦੇਖਿਆ ਹੁਣ ਉਹ ਵੀ ਉਹਦੀ ਗਰਦਨ ਦੀ ਹੱਡੀ ਟੁੱਟ ਗਈ।
ਅੱਛਾ। ਅੱਛਾ ਅੱਛਾ।
ਵੀ ਉਹਦੇ ਕਰਕੇ ਮੁੰਡਾ ਉਹ ਪੂਰਾ ਹੋ ਗਿਆ।
ਕੁਮਾਰ ਹੈ ਜੀ।
ਹਾਂਜੀ, ਬੋਲੋ, ਕੀ ਕੰਮ ਕਹਿਣਾ ਚਾਹੁੰਦੇ?
ਇਹ ਗਰੀਬ ਬੰਦੇ ਨੂੰ ਅੱਜ ਹੱਤਿਆ ਹੋਈ ਹੈ ਜੀ, ਗਰੀਬ ਬੰਦੇ ਦੀ।
ਹਾਂਜੀ ਹਾਂਜੀ।
ਹਾਂ, ਇਹ ਦੱਸੋ ਕਿੱਥੇ ਹੈ?
ਠੀਕ ਹੈ।
ਕਿਵੇਂ ਆਊ? ਇਹ ਗੁੰਡਾ ਰਾਜ ਹੈ, ਕੀ ਰਾਜ ਹੈ ਇੱਥੇ? ਸਰਾਸਰ ਗੁੰਡੇਗਰਦੀ, ਦਹਿਸ਼ਤਗਰਦੀ।
ਠੀਕ ਹੈ। ਹਾਂਜੀ।
ਦੱਸੋ।
ਇਹਦਾ ਇਨਸਾਫ ਕਿਵੇਂ ਮਿਲੂਗਾ?
ਇਹ ਕਿਵੇਂ ਗੁੰਡਾਗਰਦੀ ਕਿਵੇਂ ਖਤਮ ਹੋ? ਇੱਕ ਬੰਦਾ ਸਾਨੂੰ ਦਹਿਸ਼ਤ ਕਹਿ ਕੇ ਇਹ ਚੀਜ਼ ਕਰ ਦੂੰਗਾ, ਇਹ ਗੱਲ ਕਿਵੇਂ ਹੋਊ?
ਸਰੇਆਮ ਆ ਕੇ ਗੁੰਡਾ
ਸਾਨੂੰ ਡਿਪਟੀ ਬੇਸ ਤੇ ਨਾ ਇਹ ਕਾਰਵਾਈ ਚਾਹੀਦੀ ਹੈ ਜੀ। ਨੋ ਐਸਐਚਓ ਡਿਪਟੀ ਬੇਸ ਤੇ।
ਕੋਈ ਅੱਗੇ ਪਿੱਛੇ ਰੋਲਾ ਹੋਇਆ ਹੋਵੇ
ਸਾਨੂੰ ਜਾਂਚ ਦੇ ਆਧਾਰ ਤੇ ਚਾਹੀਦੀ ਹੈ, ਨਹੀਂ ਬੰਨਾ ਅਸੀਂ ਨਾ ਇੱਥੇ ਉਹ ਗੱਲ ਕੋਈ ਹੋਰ ਕਰ ਲਾਂਗੇ ਜੀ। ਦੋਸ਼ ਹੈ ਸਾਡੇ ਬੰਦੇ, ਇਹ ਗੱਲ ਹੈ ਜੀ, ਡਿਪਟੀ ਬੇਸ ਤੇ ਕਾਰਵਾਈ।
ਅਸੀਂ ਤਾਂ ਬਰਾਬਰ ਵੱਡਾਂਗੇ ਜੀ।
ਹਾਂ।
ਨਹੀਂ, ਆਈਟੀਆਈ ਚੌਂਕ ਨਹੀਂ, ਪੁਲਿਸ ਥਾਣੇ
ਸਾਡੀ ਡਿਪਟੀ ਬੇਸ ਤੇ ਕਾਰਵਾਈ ਚਾਹੀਦੀ ਹੈ ਜੀ। ਅਸੀਂ ਬੰਦਾ ਗਿਆ ਜੀ, ਮਾੜੀ ਮੋਟੀ ਗੱਲ ਪਿੱਛੇ ਨਹੀਂ ਹੈਗਾ।
ਨਹੀਂ ਮਿਲੀ ਨਾ ਨਹੀਂ ਵੱਡੇ ਥਾਣੇ ਦੇ ਧਰਨਾ ਲਾਵਾਂਗੇ ਜੀ।
ਬੰਦਾ ਜਵਾਨ ਬੰਦਾ ਗਿਆ ਇੱਕ। ਕਮਾਉਣ ਵਾਲਾ ਬੰਦਾ ਸੀਗਾ ਇੱਕ, ਉਹਨਾਂ 'ਚ ਦੱਸੋ, ਉਹਦੇ ਮਾਂ ਨੂੰ ਪੁੱਛੋ ਜਾ ਕੇ ਤੁਸੀਂ ਕੀ ਹੈ।
ਕਿਹੜਾ ਅੱਜ ਮਾਮਲਾ ਹੋਇਆ, ਕੀ ਮਾਮਲਾ ਸੀ, ਕਿਵੇਂ ਹੋਇਆ?
ਇਹ ਸਾਨੂੰ ਇਨਫੋਰਮੇਸ਼ਨ ਆਈ ਸੀ ਜੀ ਕਿ ਇੱਕ ਰੁਕਾ ਆਇਆ ਸੀ ਕਿ ਇੱਕ ਰਾਹੁਲ ਕੁਮਾਰ ਦਾ ਨੌਜਵਾਨ ਹੈਗਾ ਕੋਈ, ਕਿ ਉਹਦਾ ਲੜਾਈ ਝਗੜਾ ਹੋਇਆ ਤੇ ਉਹਦਾ ਆਪਣੇ ਦੋਸਤ ਨਾਲ ਹੀ ਲੜਾਈ ਝਗੜਾ ਹੋਇਆ ਸੀ, ਤਾਂ ਉਹਦੇ ਅੱਗੇ ਭਰਾ ਆ ਗਏ ਜਿਨ੍ਹਾਂ ਨਾਲ ਉਹਨਾਂ ਦਾ ਲੜਾਈ ਝਗੜਾ ਹੋ ਗਿਆ ਤਾਂ ਕੋਈ ਇਹੋ ਜਿਹੀ ਸੱਟ ਲੱਗੀ ਜਿਹਦੇ ਨਾਲ ਉਹਦੀ ਡੈਥ ਹੋ ਗਈ। ਇਹ ਇਨਫੋਰਮੇਸ਼ਨ ਆਈ।
ਕੀ?